ਸੁਲਤਾਨਪੁਰ ਲੋਧੀ ਰਹਿੰਦਿਆਂ ਹੀ ਕੁਝ ਚਿਰ ਬਾਅਦ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਰਿਸ਼ਤਾ ਬੀਬੀ ਸੁਲੱਖਣੀ ਜੀ ਨਾਲ ਪੱਕਾ ਹੋ ਗਿਆ। ਬੇਬੇ ਨਾਨਕੀ ਜੀ ਨੂੰ ਵੀਰ ਦੇ ਵਿਆਹ ਦਾ ਖੂਬ ਚਾਅ ਚੜ੍ਹਿਆ। ਉਹਨਾਂ ਦੀ ਇੱਛਾ ਅਨੁਸਾਰ ਹੀ ਗੁਰੂ ਬਾਬਾ ਜੀ ਦੀ ਜੰਝ ਸੁਲਤਾਨਪੁਰ ਲੋਧੀ ਤੋਂ ਬਟਾਲਾ ਪੁੱਜੀ ਤੇ ਡੋਲੀ ਵੀ ਪਹਿਲਾਂ ਸੁਲਤਾਨਪੁਰ ਲੋਧੀ ਬੇਬੇ ਜੀ ਦੇ ਨਿਵਾਸ ਅਸਥਾਨ ਤੇ ਪੁੱਜੀ। ਵੱਡੀ ਭੈਣ ਬੇਬੇ ਨਾਨਕੀ ਜੀ ਨੇ ਆਪਣੇ ਪਿਆਰੇ ਵੀਰ ਨਾਨਕ ਜੀ ਦੇ ਵਿਆਹ ਤੇ ਪੂਰੇ ਉਤਸ਼ਾਹ ਦੇ ਨਾਲ ਸ਼ਗਨ ਮਨਾਏ। ਵਿਆਹ ਮਗਰੋਂ ਕੁਝ ਚਿਰ ਤਲਵੰਡੀ ਰਹਿ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਾਤਾ ਸੁਲੱਖਣੀ ਜੀ ਦੇ ਨਾਲ ਫੇਰ ਸੁਲਤਾਨਪੁਰ ਲੋਧੀ ਹੀ ਆ ਗਏ ਅਤੇ ਕੁਝ ਸਮੇਂ ਬਾਅਦ ਬੇਬੇ ਨਾਨਕੀ ਜੀ ਤੇ ਭਾਈ ਜੈ ਰਾਮ ਜੀ ਨੇ ਗੁਰੂ ਬਾਬਾ ਜੀ ਦੀ ਰਿਹਾਇਸ਼ ਲਈ ਵੱਖਰਾ ਪ੍ਰਬੰਧ ਕਰ ਦਿੱਤਾ। ਸਮਾਂ ਬੀਤਿਆ, ਅਖੀਰ ਉਹ ਸਮਾਂ ਆ ਗਿਆ ਜਿਸ ਦਾ ਹਰ ਭੈਣ ਨੂੰ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ। ਗੁਰੂ ਪਾਤਸ਼ਾਹ ਜੀ ਤੇ ਮਾਤਾ ਸੁਲੱਖਣੀ ਜੀ ਦੇ ਗ੍ਰਹਿ ਵਿਖੇ ਵੱਡੇ ਸਪੁੱਤਰ baba sri chand ji ਨੇ ਜਨਮ ਲਿਆ। ਭਤੀਜੇ ਦੀ ਪੈਦਾਇਸ਼ ਤੇ ਬੇਬੇ ਨਾਨਕੀ ਜੀ ਨੇ ਰੱਜ-ਰੱਜ ਖੁਸ਼ੀਆਂ ਮਨਾਈਆਂ। ਦੋ ਢਾਈ ਸਾਲ ਪਿੱਛੋਂ ਬਾਬਾ ਲਖਮੀ ਦਾਸ ਜੀ ਦਾ ਜਨਮ ਹੋਇਆ। ਬੇਬੇ ਨਾਨਕੀ ਜੀ ਨੂੰ ਦੋਹਾਂ ਬੱਚਿਆਂ ਦੀ ਭੂਆ ਬਣਨ ਦੀ ਅਤਿਅੰਤ ਖੁਸ਼ੀ ਤੇ ਸੰਤੁਸ਼ਟਤਾ ਸੀ। ਆਪ ਜੀ ਨੇ ਬੜਾ ਦਾਨ ਪੁੰਨ ਕੀਤਾ, ਖੂਬ ਮਿਠਾਈਆਂ ਵੰਡੀਆਂ। ਹੁਣ ਬੇਬੇ ਨਾਨਕੀ ਜੀ ਹਰ ਵੇਲੇ ਬੱਚਿਆਂ ਦੇ ਨਾਲ ਰੁੱਝੇ ਰਹਿੰਦੇ, ਉਹਨਾਂ ਦਾ ਹਰ ਕੰਮ ਕਰਦੇ, ਉਹਨਾਂ ਨਾਲ ਹਰ ਚਾਅ ਪੂਰੇ ਕਰਦੇ। ਬੇਬੇ ਜੀ ਆਪਣੀ ਭਰਜਾਈ ਮਾਤਾ ਸੁਲੱਖਣੀ ਜੀ ਨੂੰ ਵੀ ਬਹੁਤ ਭਰਪੂਰ ਪਿਆਰ ਦਿੰਦੇ। ਗੁਰੂ ਜੀ ਨੇ ਵੀ ਆਪਣੀ ਵੱਡੀ ਭੈਣ ਬੇਬੇ ਨਾਨਕੀ ਜੀ ਦਾ ਭਤੀਜੇ ਪ੍ਰਤੀ ਮੋਹ ਵੇਖ ਕੇ baba sri chand ji ਨੂੰ ਉਹਨਾਂ ਦੀ ਗੋਦੀ ਵਿੱਚ ਦੇ ਦਿੱਤਾ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੁਲਤਾਨਪੁਰ ਲੋਧੀ ਰਹਿੰਦਿਆਂ ਅਜਿਹੀਆਂ ਕਈ ਘਟਨਾਵਾਂ ਦਾ ਜ਼ਿਕਰ ਮਿਲਦਾ ਹੈ, ਜਿੱਥੇ ਲੋਕਾਂ ਨੇ ਤਾਂ ਗੁਰੂ ਪਾਤਸ਼ਾਹ ਜੀ ਨੂੰ ਆਮ ਮਨੁੱਖ ਕਰਕੇ ਜਾਣਿਆ, ਪਰ ਇੱਕ ਬੇਬੇ ਨਾਨਕੀ ਜੀ ਹੀ ਸਨ ਜਿਨ੍ਹਾਂ ਨੇ ਛੋਟੇ ਵੀਰ ਨੂੰ ਅਕਾਲ ਪੁਰਖ ਦਾ ਰੂਪ ਜਾਣ ਕੇ ਉਹਨਾਂ ਦੀ ਹਰ ਗੱਲ ਵਿੱਚ ਉਹਨਾਂ ਦਾ ਸਾਥ ਦਿੱਤਾ ਤੇ ਗੁਰੂ ਪਾਤਸ਼ਾਹ ਜੀ ਨਾਲ ਜੁੜੀ ਹਰ ਘਟਨਾ ਦੇ ਪਿੱਛੇ ਦੀ ਰਮਜ਼ ਨੂੰ ਸਮਝਦੇ ਹੋਏ ਲੁਕਾਈ ਨੂੰ ਵੀ ਸਮਝਾਇਆ। ਜਿਵੇਂ ਗੁਰੂ ਬਾਬਾ ਜੀ ਦੁਆਰਾ ਮੋਦੀ ਖਾਨੇ ਨੂੰ ਲੁਟਾਏ ਜਾਣ ਵਾਲੀ ਸ਼ਿਕਾਇਤ ਤੇ ਭਾਈ ਜੈ ਰਾਮ ਜੀ ਕੁਝ ਚਿੰਤਿਤ ਹੋਏ, ਪਰ ਬੇਬੇ ਜੀ ਨੇ ਕਿਹਾ, ਮੇਰੇ ਵੀਰ ਦੇ ਕੌਤਕ ਨੂੰ ਇਹ ਆਮ ਲੋਕ ਨਹੀਂ ਜਾਣਦੇ ਅਤੇ ਹੋਇਆ ਵੀ ਇੰਜ ਹੀ। ਜਾਂਚ ਪੜਤਾਲ ਵਿੱਚ ਸਗੋਂ ਇੱਕ ਸੌ ਬੱਤੀ ਰੁਪਏ ਗੁਰੂ ਜੀ ਦੀ ਰਕਮ ਨਿਕਲਦੀ ਸੀ। ਦੂਜੀ ਮੁੱਖ ਘਟਨਾ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਗਭਗ ਤਿੰਨ ਦਿਨ ਤੱਕ ਵੇਈ ਨਦੀ ਵਿੱਚ ਅਲੋਪ ਹੋਣ ਵਾਲੀ ਸਾਹਮਣੇ ਆਉਂਦੀ ਹੈ। ਜਦੋਂ ਹਰ ਪਾਸੇ ਗੁਰੂ ਜੀ ਦੇ ਡੁੱਬਣ ਦੀ ਗੱਲ ਫੈਲ ਗਈ ਤਾਂ ਵੀ ਬੇਬੇ ਨਾਨਕੀ ਜੀ ਜ਼ਰਾ ਵੀ ਨਾ ਘਬਰਾਏ, ਸਗੋਂ ਉਹਨਾਂ ਕਿਹਾ ਕਿ ਮੇਰਾ ਪਰਮੇਸ਼ਰ ਰੂਪ ਵੀਰ ਨਦੀ ਵਿੱਚ ਡੁੱਬ ਨਹੀਂ ਸਕਦਾ, ਜ਼ਰੂਰ ਉਹ ਕੋਈ ਕੌਤਕ ਵਰਤਾ ਰਿਹਾ ਹੈ। ਮਾਤਾ ਸੁਲੱਖਣੀ ਜੀ ਨੂੰ ਵੀ ਬੇਬੇ ਨਾਨਕੀ ਜੀ ਨੇ ਹੌਸਲਾ ਦਿੱਤਾ ਕਿ ਮੇਰੇ ਪਿਆਰੇ ਵੀਰ ਨੇ ਜ਼ਰੂਰ ਵਾਪਸ ਆਉਣਾ ਹੈ, ਉਹਨੇ ਹਲੇ ਦੁਨੀਆ ਤੇ ਬਹੁਤ ਕਾਰਜ ਕਰਨੇ ਹਨ।
ਵੀਰ ਨਾਨਕ ਡੁੱਬਾ ਨਹੀਂ ਹੈ, ਪਰ ਡੁੱਬੇ ਹੋਏ ਸੰਸਾਰ ਨੂੰ ਤਾਰਨ ਲਈ ਚੁੱਭੀ ਲਾਉਣੀ ਹੀ ਪੈਂਦੀ ਹੈ। ਮੇਰਾ ਵੀਰ ਤੇ ਰੱਬੀ ਨੂਰ ਹੈ, ਜਿਸ ਦੇ ਚਾਨਣੇ ਸਭ ਨੂੰ ਚਾਨਣ ਮਿਲਦਾ ਹੈ, ਭਲਾ ਉਸ ਨੂੰ ਕੌਣ ਹਨੇਰੇ ਵਿੱਚ ਪਾ ਸਕਦਾ ਹੈ? ਹੋਰ ਵੀ ਸਭ ਨੂੰ ਬੇਬੇ ਨਾਨਕੀ ਜੀ ਨੇ ਇਹ ਹੀ ਕਿਹਾ ਕਿ ਇਹ ਕੋਈ ਕੌਤਕ ਹੈ, ਪਿਛਲੇ ਕੌਤਕਾਂ ਨਾਲੋਂ ਵੱਡਾ ਕੌਤਕ ਹੈ। ਉਡੀਕ ਕਰੋ ਤੇ ਵੇਖੋ ਕਿ ਕੀ ਖੇੜਾ ਖਿੜਦਾ ਹੈ। ਵੀਰ ਮੇਰਾ ਤਾਰਣਹਾਰ ਹੈ ਤੇ ਤਾਰਣਹਾਰ ਨੂੰ ਕਿਹੜਾ ਦਰਿਆ ਡੋਬਣ ਵਾਲਾ ਹੈ? ਅਤੇ ਅਖੀਰ ਹੋਇਆ ਵੀ ਇੰਜ ਹੀ। ਤੀਜੇ ਦਿਨ ਗੁਰੂ ਪਾਤਸ਼ਾਹ ਜੀ ਵੇਈ ਨਦੀ ਦੇ ਕੰਢੇ ਤੇ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਵਾਲੇ ਅਸਥਾਨ ਤੇ ਪ੍ਰਭੂ ਪਿਆਰ ਵਿੱਚ ਲੀਨ ਹੋਏ ਬੈਠੇ ਸਨ। ਤੀਜੀ ਘਟਨਾ ਮਸਜਿਦ ਵਿੱਚ ਜਾ ਕੇ ਨਮਾਜ਼ ਪੜ੍ਹਨ ਵਾਲੀ ਵਾਪਰਦੀ ਹੈ, ਜਦੋਂ ਪੂਰੇ ਨਗਰ ਵਿੱਚ ਇਹ ਗੱਲ ਫੈਲ ਜਾਂਦੀ ਹੈ ਕਿ ਨਾਨਕ ਮੋਦੀ ਮੁਸਲਮਾਨ ਬਣਨ ਲਈ ਮਸੀਤੇ ਜਾ ਰਿਹਾ ਹੈ, ਤਾਂ ਭਾਈ ਜੈ ਰਾਮ ਜੀ ਥੋੜ੍ਹੇ ਬਹੁਤ ਚਿੰਤਿਤ ਹੋਏ। ਪਰ ਜਦੋਂ ਉਹਨਾਂ ਇਹ ਗੱਲ ਬੇਬੇ ਨਾਨਕੀ ਜੀ ਨੂੰ ਸੁਣਾਈ ਤਾਂ ਬੇਬੇ ਜੀ ਨੇ ਇਹੋ ਉੱਤਰ ਦਿੱਤਾ ਕਿ ਮਸੀਤ ਵੱਲ ਜਾਂਦੇ ਹੋਏ ਦੀ ਨਹੀਂ, ਵੀਰ ਦੀ ਉੱਥੋਂ ਵਾਪਸੀ ਵੇਲੇ ਦੀ ਜੋ ਖਬਰ ਹੋਵੇਗੀ ਉਹ ਸੁਣਿਓ। ਤੇ ਇੱਕ ਵਾਰ ਫੇਰ ਬੇਬੇ ਨਾਨਕੀ ਜੀ ਦਾ ਹੀ ਸਿਦਕ ਜਿੱਤਿਆ। ਗੁਰੂ ਪਾਤਸ਼ਾਹ ਜੀ ਨੇ ਸੱਚੀ ਨਮਾਜ਼ ਬਾਰੇ ਸਮਝਾਉਂਦੇ ਹੋਏ ਨਵਾਬ ਤੇ ਕਾਜ਼ੀ ਨੂੰ ਵੀ ਸੋਝੀ ਬਖਸ਼ੀ, ਜਿਸ ਤੋਂ ਬਾਅਦ ਬਾਕੀ ਸਭ ਵੀ ਮੋਦੀ ਨਾਨਕ ਨੂੰ ਅੱਲਾ ਦਾ ਰੂਪ ਹੀ ਜਾਣਨ ਲੱਗ ਪਏ। ਇਸੇ ਤਰ੍ਹਾਂ ਪਿਤਾ ਮਹਿਤਾ ਕਲਿਆਣ ਦਾਸ ਜੀ ਨੂੰ ਜਦੋਂ ਇਹ ਪਤਾ ਚੱਲਦਾ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਮੋਦੀ ਦਾ ਕੰਮ ਕਰਦੇ ਹੋਏ ਵੀ ਕੋਈ ਮਾਇਆ ਇਕੱਤਰ ਨਹੀਂ ਕੀਤੀ, ਉਹ ਜੋ ਵੀ ਖੱਟਦੇ ਗਰੀਬਾਂ, ਲੋੜਵੰਦਾਂ ਜਾਂ ਬੰਦਗੀ ਵਾਲਿਆਂ ਵਿੱਚ ਹੀ ਵੰਡ ਦਿੰਦੇ, ਤਾਂ ਇਸ ਗੱਲ ਦਾ ਗਿਲਾ ਵੀ ਉਹਨਾਂ ਬੇਬੇ ਨਾਨਕੀ ਜੀ ਪਾਸ ਹੀ ਕੀਤਾ। ਤਾਂ ਵੀ ਬੇਬੇ ਜੀ ਨੇ ਆਪਣੇ ਪਿਆਰੇ ਵੀਰ ਦਾ ਹੀ ਪੱਖ ਲੈਂਦਿਆਂ ਪਿਤਾ ਜੀ ਨੂੰ ਚਿੰਤਾ ਨਾ ਕਰਨ ਲਈ ਸਮਝਾਇਆ। ਪਿਤਾ ਮਹਿਤਾ ਕਾਲੂ ਜੀ ਦੀ ਤਰ੍ਹਾਂ ਹੀ ਜਦੋਂ ਗੁਰੂ ਪਾਤਸ਼ਾਹ ਜੀ ਦੇ ਸੱਸ ਸਹੁਰੇ ਨੂੰ ਇਹ ਪਤਾ ਲੱਗਾ ਕਿ ਗੁਰੂ ਜੀ ਦੇ ਘਰ ਸਾਧੂ ਸੰਤ ਦਰਵੇਸ਼ ਆਏ ਰਹਿੰਦੇ ਹਨ, ਪ੍ਰਸ਼ਾਦਾ ਪਾਣੀ ਛਕਦੇ ਹਨ ਤੇ ਗੁਰੂ ਜੀ ਲੋੜ ਅਨੁਸਾਰ ਉਹਨਾਂ ਦੀ ਮਦਦ ਕਰਦੇ ਹਨ, ਤਾਂ ਉਹਨਾਂ ਨੇ ਵੀ ਸੁਲਤਾਨਪੁਰ ਲੋਧੀ ਆ ਕੇ ਬੇਬੇ ਜੀ ਨੂੰ ਹੀ ਮਜਬੂਰ ਕੀਤਾ ਕਿ ਉਹ ਆਪਣੇ ਵੀਰ ਨੂੰ ਇਸ ਫਜ਼ੂਲ ਖਰਚ ਤੋਂ ਰੋਕਣ ਤੇ ਉਹਨਾਂ ਨੂੰ ਸਮਝਾਉਣ ਕਿ ਉਹ ਆਪਣੇ ਪਰਿਵਾਰ ਲਈ ਕੁਝ ਜੋੜਨ। ਪਰ ਤਾਂ ਵੀ ਬੇਬੇ ਜੀ ਨੇ ਉਹਨਾਂ ਨੂੰ ਇਹ ਹੀ ਉੱਤਰ ਦਿੱਤਾ ਕਿ ਮੇਰਾ ਵੀਰ ਆਪਣੀ ਖੱਟੀ ਵਿੱਚੋਂ ਸਾਧੂ ਸੰਤਾਂ ਦੀ ਸੇਵਾ ਕਰਦਾ ਹੈ, ਇਸ ਨਾਲ ਉਹਦੇ ਘਰ ਵਿੱਚ ਕੋਈ ਥੋੜ ਨਹੀਂ ਪੈਂਦੀ, ਤੁਸੀਂ ਵਾਧੂ ਚਿੰਤਾ ਨਾ ਕਰਿਆ ਕਰੋ। ਇੱਕ ਹੋਰ ਮੁੱਖ ਘਟਨਾ ਉਦੋਂ ਵਾਪਰਦੀ ਹੈ ਜਦੋਂ ਸੰਸਾਰ ਨੂੰ ਸਤਨਾਮ ਦਾ ਪਾਠ ਦ੍ਰਿੜ ਕਰਾਉਣ ਲਈ ਗੁਰੂ ਬਾਬਾ ਜੀ ਨੇ ਪਹਿਲੀ ਉਦਾਸੀ ਤੇ ਜਾਣ ਦਾ ਨਿਰਣਾ ਕੀਤਾ।
ਜਦੋਂ ਇਹ ਖਬਰ ਹਰ ਥਾਂ ਫੈਲੀ ਤਾਂ ਮਾਤਾ ਪਿਤਾ ਜੀ, ਸੱਸ ਸਹੁਰੇ ਤੇ ਮਾਤਾ ਸੁਲੱਖਣੀ ਜੀ ਸਭ ਨੇ ਹੀ ਗੁਰੂ ਪਾਤਸ਼ਾਹ ਜੀ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਭ ਦੇ ਪੱਲੇ ਨਿਰਾਸ਼ਾ ਹੀ ਪਈ। ਭਾਵੇਂ ਬੇਬੇ ਨਾਨਕੀ ਜੀ ਨੂੰ ਵੀ ਵੀਰ ਨਾਲ ਸਰੀਰਕ ਵਿਛੋੜੇ ਦੀ ਬਹੁਤ ਨਿਰਾਸ਼ਤਾ ਸੀ, ਪਰ ਫੇਰ ਵੀ ਬੇਬੇ ਜੀ ਨੇ ਸਭ ਨੂੰ ਸਮਝਾਇਆ ਤੇ ਵੀਰ ਨਾਨਕ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਦੀ ਪ੍ਰੇਰਣਾ ਕੀਤੀ। ਬਿਰਹਾ ਦੇ ਦਰਦ ਨੂੰ ਸਹਾਰਦੀ ਮਾਤਾ ਸੁਲੱਖਣੀ ਜੀ ਦੇ ਮਨ ਦੀ ਅਵਸਥਾ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹੋਏ ਬੇਬੇ ਜੀ ਦੇ ਦਿਲਾਸੇ ਭਰੇ ਸ਼ਬਦਾਂ ਨੇ ਹੀ ਮਾਤਾ ਜੀ ਦੇ ਮਨ ਨੂੰ ਕੁਝ ਠੰਡ ਪਾਈ। ਸੋ ਬੇਬੇ ਨਾਨਕੀ ਜੀ ਨੇ ਇੱਥੇ ਵੀ ਵੀਰ ਦੇ ਅਰਸ਼ੀ ਪ੍ਰੋਗਰਾਮ ਨੂੰ ਕਰਤਾਰੀ ਤੇ ਪਰਉਪਕਾਰੀ ਕਾਰਜ ਜਾਣ ਕੇ ਆਪਣਾ ਮਨ ਤੇ ਮਜ਼ਬੂਤ ਕੀਤਾ ਹੀ, ਨਾਲ ਹੀ ਬਾਕੀ ਸਭ ਨੂੰ ਵੀ ਸਮਝਾਇਆ। ਸੁਲਤਾਨਪੁਰ ਲੋਧੀ ਤੋਂ ਆਪਣੀ ਪਹਿਲੀ ਉਦਾਸੀ ਲਈ ਚੱਲਣ ਲੱਗਿਆਂ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੇਬੇ ਨਾਨਕੀ ਜੀ ਨੂੰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਸੌਂਪਣਾ ਕੀਤੀ। ਗੁਰੂ ਪਾਤਸ਼ਾਹ ਜੀ ਨੇ ਕਿਹਾ, ਆਪ ਜੀ ਇਹਨਾਂ ਦਾ ਖਿਆਲ ਰੱਖਣਾ, ਪਰਮੇਸ਼ਰ ਸਭ ਦਾ ਰਾਖਾ ਹੈ, ਇਹਨਾਂ ਦੀ ਰੱਖਿਆ ਵੀ ਉਹੀ ਕਰੇਗਾ, ਪਰ ਪਰਮਾਤਮਾ ਨੇ ਇਸ ਕਾਰਜ ਲਈ ਤੁਹਾਡੇ ਅੰਦਰ ਮੋਹ ਪਾਇਆ ਹੈ। ਜਿਸ ਤੇ ਬੇਬੇ ਜੀ ਨੇ ਕਿਹਾ, ਤੁਸੀਂ ਇਹਨਾਂ ਵੱਲੋਂ ਨਿਸ਼ਚਿੰਤ ਰਹੋ, ਮੈਨੂੰ ਇਹ ਆਪਣੀ ਜਾਨ ਨਾਲੋਂ ਵੀ ਵੱਧ ਪਿਆਰੇ ਹਨ। ਸਾਰੇ ਸੰਸਾਰ ਉੱਪਰ ਬੇਬੇ ਨਾਨਕੀ ਜੀ ਦਾ ਇਹ ਬਹੁਤ ਵੱਡਾ ਉਪਕਾਰ ਹੈ ਕਿ ਉਹਨਾਂ ਨੇ ਜਗਤ ਨੂੰ ਅੰਧਕਾਰ ਵਿੱਚੋਂ ਕੱਢਣ ਲਈ ਗੁਰੂ ਬਾਬਾ ਜੀ ਦੇ ਇਸ ਮਹਾਨ ਕਾਰਜ ਵਿੱਚ ਗੁਰੂ ਪਾਤਸ਼ਾਹ ਜੀ ਦੀ ਪੂਰੀ ਪੂਰੀ ਪ੍ਰੋੜਤਾ ਤੇ ਸਹਾਇਤਾ ਕੀਤੀ। ਜਿੱਥੇ ਹੋਰ ਸੰਬੰਧੀਆਂ ਨੂੰ ਧੀਰਜ ਤੇ ਦਿਲਾਸੇ ਦਿੱਤੇ, ਉੱਥੇ ਭਰਜਾਈ ਮਾਤਾ ਸੁਲੱਖਣੀ ਜੀ ਦੇ ਬਿਰਹਾ ਨੂੰ ਸੁਣ ਕੇ ਉਹਨਾਂ ਨੂੰ ਛਾਤੀ ਨਾਲ ਲਾਇਆ ਤੇ ਗੁਰੂ ਪਿਤਾ ਜੀ ਦੇ ਉਦਾਸੀ ਤੇ ਜਾਣ ਮਗਰੋਂ ਭਰਜਾਈ ਤੇ ਭਤੀਜਿਆਂ ਦੀ ਪੂਰੀ ਜ਼ਿੰਮੇਵਾਰੀ ਉਠਾਉਂਦਿਆਂ ਉਹਨਾਂ ਦਾ ਪੂਰਾ ਖਿਆਲ ਰੱਖਦਿਆਂ ਉਹਨਾਂ ਨੂੰ ਖੂਬ ਪਿਆਰ ਦਿੱਤਾ। ਵੀਰ ਨਾਲੋਂ ਵਿਛੋੜੇ ਦੇ ਵੈਰਾਗ ਵਿੱਚ ਆਏ ਬੇਬੇ ਨਾਨਕੀ ਜੀ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਨਿਸ਼ਚਾ ਵੀ ਕਰਾਇਆ ਕਿ ਆਪ ਜੀ ਜਦੋਂ ਯਾਦ ਕਰੋਗੇ ਉਸੇ ਵੇਲੇ ਅਸੀਂ ਹਾਜ਼ਰ ਹੋ ਜਾਵਾਂਗੇ। ਪਹਿਲੀ ਉਦਾਸੀ ਦੌਰਾਨ ਜਦੋਂ ਗੁਰੂ ਪਾਤਸ਼ਾਹ ਜੀ ਕਈ ਸਾਲ ਵਾਪਸ ਨਾ ਮੁੜੇ ਤਾਂ ਬੇਬੇ ਨਾਨਕੀ ਜੀ ਵੀਰ ਦਾ ਬਹੁਤ ਜ਼ਿਆਦਾ ਵਿਛੋੜਾ ਮਹਿਸੂਸ ਕਰਦੇ, ਪਰ ਭਰਜਾਈ ਤੇ ਭਤੀਜਿਆਂ ਨੂੰ ਕਦੇ ਵੀ ਉਦਾਸ ਨਾ ਹੋਣ ਦਿੰਦੇ ਤੇ ਹਰ ਵੇਲੇ ਆਸ ਦੀ ਕਿਰਨ ਜਗਾਈ ਰੱਖਦੇ ਕਿ ਵੀਰ ਛੇਤੀ ਹੀ ਆ ਜਾਵੇਗਾ। ਭਾਵੇਂ ਗੁਰੂ ਬਾਬਾ ਜੀ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਬੇਬੇ ਨਾਨਕੀ ਜੀ ਨੂੰ ਸੌਂਪ ਕੇ ਗਏ ਸਨ, ਪਰ ਜ਼ਿਕਰ ਮਿਲਦਾ ਹੈ ਕਿ ਗੁਰੂ ਜੀ ਦੇ ਸਹੁਰਾ ਭਾਈ ਮੂਲ ਚੰਦ ਜੀ ਤੇ ਸੱਸ ਚੰਦੋ ਰਾਣੀ ਜੀ ਆਪਣੀ ਧੀ ਬੀਬੀ ਸੁਲੱਖਣੀ ਜੀ ਤੇ ਦੋਵੇਂ ਦੋਹਤਰਿਆਂ ਨੂੰ ਆਪਣੇ ਨਾਲ ਲੈ ਜਾਣ ਲਈ ਆਉਂਦੇ ਹਨ। ਬੇਬੇ ਨਾਨਕੀ ਜੀ ਉਹਨਾਂ ਨੂੰ ਬਹੁਤ ਰੋਕਦੇ ਹਨ, ਪਰ ਉਹ ਨਹੀਂ ਰੁਕਦੇ। ਤਾਂ ਉਸ ਵੇਲੇ ਬੇਬੇ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਮੇਰੇ ਭਤੀਜੇ ਸ਼੍ਰੀ ਚੰਦ ਨੂੰ ਤੇ ਮੇਰੇ ਕੋਲ ਛੱਡ ਜਾਵੋ ਤਾਂ ਜੋ ਆਪਣਾ ਆਉਣਾ ਜਾਉਣਾ ਤੇ ਸਾਂਝ ਬਣੀ ਰਹੇ।
ਇੱਕ ਹੋਰ ਮੁੱਖ ਘਟਨਾ ਦਾ ਜ਼ਿਕਰ ਇੱਥੇ ਮਿਲਦਾ ਹੈ, ਜੋ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੇ ਬੇਬੇ ਨਾਨਕੀ ਜੀ ਦੇ ਰਿਸ਼ਤੇ ਦੀ ਗਹਿਰਾਈ ਨੂੰ ਦਰਸਾਉਂਦਾ ਹੈ। ਪਹਿਲੀ ਉਦਾਸੀ ਤੇ ਜਗਤ ਜਲੰਦੇ ਨੂੰ ਤਾਰਨ ਲਈ ਜਦੋਂ ਗੁਰੂ ਜੀ ਨਿਕਲੇ ਤਾਂ ਭਾਈ ਮਰਦਾਨਾ ਜੀ ਲਈ ਰਬਾਬ ਉਚੇਚੇ ਤੌਰ ਤੇ ਭਾਈ ਫਿਰੰਦੇ ਜੀ ਪਾਸੋਂ ਬਣਵਾਉਣ ਲਈ ਆਪ ਜੀ ਨੇ ਰਕਮ ਬੇਬੇ ਨਾਨਕੀ ਜੀ ਕੋਲੋਂ ਮੰਗ ਕੇ ਲਈ, ਤਾਂ ਕਿ ਜਦ ਵੀ ਰਬਾਬ ਦੀ ਸੁਰ ਨਿਕਲੇ ਤੇ ਭੈਣ ਦਾ ਮਿੱਠਾ ਪਿਆਰ ਨਾਲ ਰਵੇ। ਇਹ ਬੇਬੇ ਨਾਨਕੀ ਜੀ ਦਾ ਪਿਆਰ ਤੇ ਸ਼ਰਧਾ ਹੀ ਸੀ ਜੋ ਵੀਰ ਨਾਨਕ ਜਦ ਪਹਿਲੀ ਉਦਾਸੀ ਤੋਂ ਬਾਅਦ ਮੁੜੇ ਤਾਂ ਸਿੱਧਾ ਸੁਲਤਾਨਪੁਰ ਲੋਧੀ ਪਹਿਲਾਂ ਭੈਣ ਨਾਨਕੀ ਜੀ ਕੋਲ ਹੀ ਆਏ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।